ਸਾਥੀਓ, ਅੱਜ ਅਸੀਂ ਤੁਹਾਨੂੰ ਮਨਾਲੀ ਦੇ ਟੂਰ ਤੇ ਲੈ ਆਏ ਹਾਂ। ਮਨਾਲੀ ਤੋਂ ਗਾਹਾਂ ਸੋਲਾਂਗ ਵੈਲੀ, ਅ, ਸਿਸੂ ਵੈਲੀ, ਅਟਲ ਟਨਲ ਤੇ ਹੋਰ ਇਸ ਤਰ੍ਹਾਂ ਦੀਆਂ ਆਲੇ ਦੁਆਲੇ ਜਿਹੜੀਆਂ ਜਗ੍ਹਾਵਾਂ ਨੇ, ਉਹ ਅੱਜ ਤੁਹਾਨੂੰ ਘੁਮਾਵਾਂਗੇ। ਮਨਾਲੀ ਤੱਕ ਅਸੀਂ ਐਚ ਆਰ ਟੀ ਸੀ ਦੀ ਬੱਸ ਦੇ ਵਿੱਚ ਆਏ ਸੀ। ਮਨਾਲੀ ਤੋਂ ਗਾਹਾਂ ਅਸੀਂ ਸ਼ੇਅਰਿੰਗ ਦੇ ਵਿੱਚ ਟੈਕਸੀ ਲੈ ਲਈ, ਜਿਸ 'ਚ ਕਿ ਸਾਥੋਂ ਛੇ ਸੌ ਰੁਪਏ ਪਰ ਪਰਸਨ ਦੇ ਹਿਸਾਬ ਨਾਲ ਉਸਨੇ ਲਿਆ ਤੇ ਡਿਜ਼ਾਇਰ ਗੱਡੀ ਦੇ ਵਿੱਚ ਫਿਰ ਉਹਨਾਂ ਨੇ ਸਾਨੂੰ ਬਿਠਾ ਲਿਆ। ਰਾਹ ਦੇ ਵਿੱਚ ਅਸੀਂ ਕੁਦਰਤੀ ਨਜ਼ਾਰੇ ਬੜੇ ਵੇਖੇ, ਯਾਕ, ਕੁਦਰਤੀ ਤੌਰ ਤੇ ਜਿਹੜੇ ਜਾਨਵਰ ਉੱਥੇ ਹੁੰਦੇ ਆ, ਤੇ ਬਰਫ਼ ਤਾਂ ਸੀਗੀ ਹੀ ਸੀਗੀ, ਤੁਸੀਂ ਵੀ ਦੇਖ ਰਹੇ ਹੋ ਚਾਰੇ ਪਾਸੇ, ਤੇ ਅੱਗੇ ਹੋਰ ਬਰਫ਼ ਦੇ ਬਿਹਤਰੀਨ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਕੁਦਰਤੀ ਤੌਰ ਤੇ ਉੱਥੇ ਜੋ ਫਲੋਰਾ ਫਾਊਨਾ ਅਸੀਂ ਕਹਿੰਦੇ ਆ, ਜੀ ਜੰਤ ਜਾਂ ਜੋ ਬਨਸਪਤੀ ਹੁੰਦੀ ਹੈ ਕਿਸੇ ਵੀ ਸੂਬੇ ਦੀ, ਉਹ ਉੱਥੋਂ ਦੀ ਖਾਸੀਅਤ ਹੁੰਦੀ ਹੈ ਤੇ ਉਸ ਨੂੰ ਥੋੜ੍ਹਾ ਬਹੁਤ ਕੋਲੇ ਖੜ੍ਹ ਕੇ, ਸਮਾਂ ਲਾ ਕੇ ਉਸ ਨੂੰ ਓਬਜ਼ਰਵ ਕੀਤਾ ਜਾਣਾ ਚਾਹੀਦਾ ਹੈ। ਜੇ ਹੋ ਸਕੇ ਤਾਂ ਉਸ ਨੂੰ ਛੂਹ ਕੇ ਦੇਖਣਾ, ਤੇ ਅਜਿਹਾ ਕੁਝ ਕਰਨ ਦੇ ਨਾਲ ਸਾਡਾ ਟੂਰ ਜਿਹੜਾ ਹੈ ਉਹ ਯਾਦਗਾਰੀ ਬਣ ਜਾਂਦਾ ਹੈ। ਰਾਹ ਦੇ ਵਿੱਚ ਬਰਫ਼ ਬਹੁਤ ਜ਼ਿਆਦਾ ਸੀ। ਮਨਾਲੀ ਤੋਂ ਹੀ ਅ, ਲਗਭਗ ਪੰਜ ਕਿਲੋਮੀਟਰ ਬਾਅਦ ਹੀ ਬਰਫ਼ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਅਸੀਂ ਮਾਰਚ ਦੇ ਮਹੀਨੇ ਹੀ ਚਲੇ ਗਏ ਸੀਗੇ ਤਾਂ ਅਜੇ ਬਰਫ਼ ਪਿਘਲੀ ਨਹੀਂ ਸੀ। ਕਾਫੀ ਤਾਦਾਦ 'ਚ ਬਰਫ਼ ਮੌਜੂਦ ਸੀ।
ਜੋ ਨਜ਼ਾਰੇ ਹੈ ਬਰਫਾਂ ਦੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਤੇ ਪਹਾੜਾਂ ਦੀ ਖਾਸੀਅਤ ਮੈਗੀ, ਇਸ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ? ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਜਿਹੜੇ ਪਹਾੜ ਦੇ, ਤੇ ਸਾਹਮਣੇ ਅਟਲ ਟਨਲ ਆ ਗਈ ਹੈ ਜੀ। ਇਸ ਟਨਲ ਬਾਰੇ ਸਾਨੂੰ ਹੋਰ ਸਾਡੇ ਸਾਥੀ ਦੱਸ ਰਹੇ ਨੇ, ਭੋਲਾ ਜੀ। ਭੋਲਾ ਜੀ ਸਾਡੇ ਨਾਲ ਨੇ। ਅਹ ਜੀ ਭੋਲਾ ਜੀ, ਟਨਲ ਬਾਰੇ ਸਾਨੂੰ ਦੱਸਦੇ ਰਹੋ, ਇਹ ਟਨਲ ਕਦੋਂ ਬਣੀ, ਕਿੰਨੀ ਇਹਦੀ ਲੰਬਾਈ ਹੈ ਤੇ ਕਿਸ ਨੇ ਇਹਦਾ ਉਦਘਾਟਨ ਕੀਤਾ, ਕਿਹੜੇ ਸੰਨ ਦੇ ਵਿੱਚ ਇਹ ਉਦਘਾਟਨ ਇਹ ਬਣਾਈ ਗਈ, ਤੇ ਉਹ ਸਾਰਾ ਦੱਸ ਦਿਓ। ਟਨਲ ਦੇ ਅਮ, ਉੱਤੇ ਅਸੀਂ ਕੈਮਰਾ ਰੱਖਾਂਗੇ ਜੀ ਭੋਲਾ ਜੀ।
ये टनल दो हज़ार नौ से बनना शुरू हुई थी और दो हज़ार बीस में कंप्लीट हो गई थी।
ਹੂੰ नौ से बीस।
हाँ जी, इसको बनने में ग्यारह साल लगे हैं और ये नौ पॉइंट दो किलोमीटर
जी। ਹੂੰ ਜੀ ਜੀ ਜੀ
लंबी है।
ਨੌਂ ਪੁਆਇੰਟ ਦੋ ਯਾਨੀ ਕਿ ਨੌਂ ਕਿਲੋਮੀਟਰ ਤੇ ਦੋ ਸੌ ਮੀਟਰ ਲੰਮੀ ਇਹ ਟਨਲ ਹੈ ਜੀ, ਅਟਲ ਟਨਲ।
वर्ल्ड की हाईएस्ट टनल है जो दस हज़ार फीट में बनी है।
ਭੋਲਾ ਜੀ ਕਹਿ ਰਹੇ ਹੈ ਸੰਸਾਰ ਦੀ ਲੰਮੀ ਇਹ ਟਨਲ ਹੈ, ਹਾਈਐਸਟ ਯਾਨੀ ਕਿ ਉੱਚੀ ਵੀ ਹੈ ਇਹ, ਦੋ ਹਜ਼ਾਰ ਮੀਟਰ ਦੇ ਵਿੱਚ, ਦੋ ਹਜ਼ਾਰ ਮੀਟਰ ਤਹਾਂ ਉਚਾਈ। ਹਾਂ, ਲਓ ਜੀ, ਟਨਲ 'ਚ ਹੁਣ ਅਸੀਂ ਐਂਟਰ ਕਰਨ ਲੱਗੇ ਹਾਂ।
दस हज़ार फीट है।
ਦੇਖ ਲਓ ਜੀ ਅਟਲ ਟਨਲ ਦੇ ਇਹ ਨਜ਼ਾਰੇ।
और इसका उद्घाटन मोदी ने किया है, मोदी, नरेंद्र मोदी ने।
ਨਰਿੰਦਰ ਮੋਦੀ ਜੀ ਨੇ, ਭੋਲਾ ਜੀ ਦੱਸ ਰਹੇ ਵੀ ਇਹਦਾ ਉਦਘਾਟਨ ਕੀਤਾ। ਨੌਂ ਕਿਲੋਮੀਟਰ ਹੁਣ ਆਪਾਂ ਟਨਲ ਦੇ ਵਿੱਚ ਹੀ ਚੱਲਾਂਗੇ ਜੀ।
ਇਹ ਦੇਖੋ ਸਾਥੀਓ।
ਤੇ ਹੁਣ ਅਸੀਂ ਟਨਲ ਕ੍ਰੋਸ ਕਰਕੇ, ਨੌਂ ਕਿਲੋਮੀਟਰ ਦੀ ਟਨਲ ਕ੍ਰੋਸ ਕਰਕੇ ਅਸੀਂ ਦੂਜੇ ਪਾਸੇ ਆ ਗਏ ਸੀ। ਪਹਾੜਾਂ ਦੇ ਵਿੱਚ ਨੌਂ ਕਿਲੋਮੀਟਰ ਬਹੁਤ ਜ਼ਿਆਦਾ ਹੁੰਦਾ ਹੈ, ਉਹ ਵੀ ਜਦੋਂ ਤੁਸੀਂ ਨੌਂ ਕਿਲੋਮੀਟਰ ਤਾਹਾਂ ਪਹਾੜ ਤੇ ਚੜ੍ਹਨਾ ਹੋਵੇ। ਇੱਥੇ ਆ ਕੇ ਬਰਫ਼ ਹੋਰ ਜ਼ਿਆਦਾ ਸੰਘਣੀ ਹੋ ਗਈ ਸੀ ਤੇ ਬਰਫ਼ ਦੇ ਨਾਲ ਨਾਲ ਜੋ ਦਰਿਆ ਵਗ ਰਿਹਾ ਸੀ, ਇਹ ਚੰਦਰਭਾਗ ਰਿਵਰ ਜਿਹੜਾ ਹੈ ਉਹ ਵਗ ਰਿਹਾ ਸੀ। ਇਹ ਦਰਿਆ ਬਹੁਤ ਵਧੀਆ ਲੱਗ ਰਿਹਾ ਸੀ। ਇਹ ਬਰਫ਼ ਇਸੇ ਦਰਿਆ ਨੂੰ ਪਾਣੀ ਮੁਹੱਈਆ ਕਰਵਾ ਰਹੀ ਸੀ ਤੇ ਬਰਫ਼ ਦੇ ਤੇ ਇਸ ਦਰਿਆ ਦੇ ਨਜ਼ਾਰੇ। ਫਿਰ ਅਸੀਂ ਟੈਕਸੀ ਵਾਲੇ ਨੂੰ ਕਹਿ ਤਾ ਵੀ ਹੁਣ ਤੂੰ ਰੋਕ ਲੈ, ਸਾਨੂੰ ਖੜ੍ਹ ਕੇ ਵੇਖਣ ਦੇ, ਅੱਖਾਂ ਦੇ ਵਿੱਚ ਇਹ ਨਜ਼ਾਰੇ, ਇਹ ਦ੍ਰਿਸ਼ ਭਰ ਲੈਣ ਦੇ। ਤੇ ਉੱਥੇ ਮੈਂ ਕਿਉਂਕਿ ਫਰੈਸ਼ ਏਅਰ ਸੀ, ਕੋਸ਼ਿਸ਼ ਸੀ ਮੇਰੀ ਕਿ ਸਾਰੀ ਦੀ ਸਾਰੀ ਹਵਾ, ਸ਼ੁੱਧ ਹਵਾ ਜਿਹੜੀ ਆ ਉਹ ਫੇਫੜਿਆਂ 'ਚ ਭਰ ਲਵਾਂ। ਇੰਨੇ ਲੰਮੇ ਲੰਮੇ ਸਾਹ ਲਏ ਉੱਤਰ ਕੇ ਬਈ ਨਜ਼ਾਰਾ ਹੀ ਆ ਗਿਆ। ਤੇ ਉਹ ਆਕਸੀਜਨ, ਉਹ ਹਵਾ ਕੋਸ਼ਿਸ਼ ਸੀ ਕਿ ਨਾਲ ਹੀ ਲੈ ਆਈਏ। ਖੈਰ, ਅਸੀਂ ਜਾ ਰਹੇ ਸੀ ਸਿਸੂ ਵੈਲੀ। ਸਿਸੂ ਵੈਲੀ ਜਾਂਦਿਆਂ ਸਾਡੇ ਟੈਕਸੀ ਵਾਲੇ ਨੇ ਸਾਨੂੰ ਦੱਸਿਆ ਕਿ ਕਈ ਟੈਕਸੀ ਵਾਲੇ ਯਾਤਰੀਆਂ ਦੇ ਨਾਲ, ਪਰਯਟਕਾਂ ਦੇ ਨਾਲ ਥੋੜ੍ਹਾ ਜਿਹਾ ਧੋਖਾ ਜਿਹਾ ਵੀ ਕਰ ਜਾਂਦੇ ਆ। ਉਹ ਉਰਾਂ ਹੀ ਇਹ ਜੋ ਬਰਫ਼ ਪਈ ਹੈ ਇਹੀ ਉਹਨਾਂ ਨੂੰ ਦਿਖਾ ਛੱਡਦੇ ਨੇ ਤੇ ਰਾਹ ਦੇ ਵਿੱਚ ਇਸ ਤਰ੍ਹਾਂ ਦੇ ਝਰਨੇ ਝੁਰਨੇ ਅੱਗੇ ਉਹ ਲੈ ਕੇ ਹੀ ਨਹੀਂ ਜਾਂਦੇ, ਕਿਉਂਕਿ ਪਰਯਟਕਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਸਿਸੂ ਵੈਲੀ ਹੈ, ਕਿਹੜੀ ਬਰਫ਼ ਦੇਖਣ ਵਾਲੀ ਹੈ। ਉਹ ਉਹਨਾਂ ਨੂੰ ਰਸਤੇ ਦੇ ਵਿੱਚੋਂ ਹੀ ਮੋੜ ਲੈ ਜਾਂਦੇ ਆ ਥੋੜ੍ਹੀ ਘਣੀ ਬਰਫ਼ ਦਿਖਾ ਕੇ। ਪਰ ਸਾਡੇ ਵਾਲਾ ਜੋ ਟੈਕਸੀ ਵਾਲਾ ਸੀ ਉਹ ਸਾਨੂੰ ਬਕਾਇਦਾ ਸਿਸੂ ਵੈਲੀ ਦੇ ਵਿੱਚ ਲੈ ਕੇ ਗਿਆ ਤੇ ਵੈਲੀ 'ਚ ਪਹੁੰਚ ਕੇ ਅਸੀਂ ਉੱਥੇ ਜੰਮੀ ਹੋਈ ਲੇਕ ਵੀ ਦੇਖੀ ਤੇ ਬਰਫ਼ ਜਿਹੜੀ ਦੇ ਉੱਤੇ ਅਸੀਂ ਗਾਹਾਂ ਖੇਡਣਾ ਸੀ ਉਹਦੇ ਤਾਂ ਨਜ਼ਾਰਾ ਹੀ ਕੁਝ ਹੋਰ ਸੀ। ਜਿਹੜੀ ਕਿ ਸ਼ੁਰੂ ਦੇ ਵਿੱਚ ਬਰਫ਼ ਪਈ ਸੀ, ਜਿੱਥੋਂ ਕਿ ਅਸੀਂ ਬਰਫ਼ 'ਤੇ ਗਾਹਾਂ ਜਾਣਾ ਸੀ, ਉਹ ਤਾਂ ਖੈਰ ਗੰਦੀ ਹੋਈ ਹੋਈ ਸੀ, ਲੋਕਾਂ ਨੇ ਗਾਹ ਛੱਡੀ ਸੀ, ਪਰ ਅੱਗੇ ਬਰਫ਼ ਬਹੁਤ ਜ਼ਿਆਦਾ ਤਾਦਾਦ 'ਚ ਸਾਨੂੰ ਦੇਖਣ ਨੂੰ ਮਿਲੀ। ਬਰਫ਼ ਦੇ ਉੱਤੇ ਅਸੀਂ ਜਿਵੇਂ ਵੀ ਖੇਡ ਸਕਦੇ ਸੀ ਅਸੀਂ ਉਵੇਂ ਹੀ ਖੇਡੇ। ਕੀ ਸਨੋਮੈਨ ਬਣਾ, ਕੀ ਇੱਕ ਦੂਜੇ ਦੇ ਬਰਫ਼ ਦੇ ਗੋਲੇ ਮਾਰ, ਕੀ ਬਰਫ਼ 'ਚ ਲੋਟਣੀਆਂ ਲਾ ਤੇ ਕੀ ਦਰਿਆ ਦੇ ਕੰਢੇ ਬੈਠ ਕਮੈਂਟਰੀ ਕਰ, ਕੀ ਗੀਤ ਗਾ, ਬਸ ਅਸੀਂ ਆਪਣੇ ਆਪ 'ਚ ਹੀ ਹੈ ਨਹੀਂ ਸੀ ਉੱਥੇ। ਦਰਿਆ ਦਾ ਪਾਣੀ ਇੰਨਾ ਸ਼ੁੱਧ ਸੀ, ਜੀਅ ਕਰਦਾ ਸੀ ਵੀ ਇੱਥੋਂ ਹੀ ਘੁੱਟ ਘੁੱਟ ਪੀ ਚੱਲੇ, ਪਰ ਠੰਡਾ ਬਹੁਤ ਸੀ।
ਆਹ ਦੇਖ ਲਓ, ਤੁਸੀਂ ਅੱਗੇ ਆ ਕੇ ਦੇਖ ਸਕਦੇ ਹੋ ਸਾਥੀਓ, ਅਸੀਂ ਨਾ ਭੇਲਪੂਰੀ ਦੀ ਤਿਆਰੀ ਖਿੱਚ ਲਈ ਹੈ। ਗੰਢੇ ਕੱਟ ਕੱਟ ਕੇ ਨਾ ਅੱਖਾਂ 'ਚ ਪਾਣੀ ਆ ਗਿਆ ਮੇਰੇ। ਚਲੋ, कुछ पाने के लिए कुछ खोना पड़ता है, कुछ खाने के लिए तो बहुत कुछ खोना पड़ता है ਸਾਥੀਓ। ਤੇ ਗੱਲ ਜਿਹੜੀ ਹੈ ਨਾ, ਅਸੀਂ ਆਹ ਲੂਣ ਜਿਹਾ ਤਾਂ ਵਿੱਚ ਪਾਤਾ ਇੱਕ ਤਾਂ ਸਾਡੇ ਕੋਲੇ ਨਾ ਆਹ ਅਸੀਂ ਬਹੁਤ ਵਧੀਆ ਸੌਦਾ ਜਿਹਾ ਲੈ ਕੇ ਆਏ ਸੀਗੇ। ਅਸੀਂ ਇਸ ਵੇਲੇ ਸਿਸੂ ਵੈਲੀ ਦੇ ਵਿੱਚ ਬੈਠੇ ਹਾਂ। ਵੈਲੀ ਵਿਊ ਇਹਨਾਂ ਨੂੰ ਦਿਖਾ ਦਿੱਤਾ ਜਾਵੇ ਸਾਥੀਆਂ ਨੂੰ, ਉਦੋਂ ਤੱਕ ਅਸੀਂ ਰਲਾ ਮਿਲਾ ਕੇ ਥੋੜਾ ਜਿਹਾ ਇਹ ਭੁਜੀਆ ਜਿਹਾ ਵੀ ਪ੍ਰਿਪੇਅਰ ਕਰ ਲਈਏ। ਇਹਦੇ 'ਚ ਹੁਣ ਅਸੀਂ ਨਾਲ ਹੀ ਥੋੜੇ ਜਿਹੇ ਕੁਰਕੁਰੇ ਸ਼ਾਮਲ ਕਰ ਲੈਂਦੇ ਹਾਂ ਇਹਦੇ 'ਚ।
ਸਾਥੀਓ, ਤੁਸੀਂ ਜੇ ਇਧਰਲੇ ਪਾਸੇ ਆਉਣਾ ਹੈਗਾ ਤਾਂ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਸਕੂਲਾਂ ਦੀਆਂ ਛੁੱਟੀਆਂ ਹੋਣ ਤੋਂ ਪਹਿਲਾਂ ਪਹਿਲਾਂ ਗੇੜਾ ਕੱਢ ਲਓ ਤਾਂ ਚੰਗੇ ਰਹੋਗੇ, ਨਹੀਂ ਤਾਂ ਇੱਥੇ ਅੰਤਾਂ ਦੀ ਭੀੜ ਹੋ ਜਾਣੀ ਹੈ ਤੇ ਸਵਾਦ ਨਹੀਂ ਆਉਣਾ ਫਿਰ ਤੁਹਾਨੂੰ ਘੁੰਮਣ ਦਾ। ਸੋ ਪਹਿਲਾਂ ਹੀ ਤੁਸੀਂ ਆ ਜਾਓ ਇੱਥੇ। ਅਸੀਂ ਇਹਦੇ 'ਚ ਹੁਣ ਆਹ ਸੌਦਾ, ਪਰ ਇਹ ਲ- ਖਿਲਾਰ ਕੇ ਨਹੀਂ ਜਾਣਾ, ਅਸੀਂ ਸਾਰਾ ਸੌਦਾ ਇੱਥੋਂ ਲੈ ਕੇ ਜਾਣਾ। ਬਿਲਕੁਲ ਵੀ ਕੋਈ ਵੀ ਕਿਸੇ ਕਿਸਮ ਦਾ ਰੈਪਰ ਜਿਹੜਾ ਹੈ ਅਸੀਂ ਲੈ ਕੇ ਨਹੀਂ ਜਾਣਾ, ਇੱਥੇ ਖਿਲਾਰ ਕੇ ਨਹੀਂ ਜਾਣਾ, ਅਹ ਲੈ ਕੇ ਜਾਵਾਂਗੇ ਨਾਲ। ਇਹ ਹੁਣ ਆਪਾਂ ਇੱਥੇ ਪੀਨਟਸ ਪਾਤੇ ਆ ਥੋੜੇ ਜਿਹੇ, ਠੀਕ ਹੈ ਜੀ। ਤੇ ਨਿੰਬੂ ਹੁਣ ਅਸੀਂ ਨਿਚੋੜ ਲੈਂਦੇ ਆ। ਸੋ ਸਾਥੀਓ, ਰੋਹਤਾਂਗ ਅ, ਪਾਸ ਅਜੇ ਨਹੀਂ ਖੁੱਲਾ, ਇਸ ਲਈ ਸੀਸੂ ਅ, ਵੈਲੀ, ਅਟਲ ਟਨਲ ਤੇ ਆਹ ਕੁਝ ਵੇਖ ਕੇ ਹੀ ਅਸੀਂ ਗੁਜ਼ਾਰਾ ਕਰਨਾ ਹੈਗਾ। ਮੈਂ ਮਸ਼ਰੂਫ ਬੜਾ ਹੈਗਾ ਇਹਦੇ ਚ ਖਾਣ ਪਕਾਉਣ ਦੇ ਵਿੱਚ, ਹੁਣ ਭੁੱਖਾਂ ਲੱਗੀਆਂ ਆਈਆਂ ਹੈਗੀਆਂ। ਸੌਦਾ ਅਸੀਂ ਨਾਲ ਹੀ ਰੱਖਿਆ ਹੋਇਆ। ਇਹਦੇ ਚ ਆਪਣੀ ਚਾਹ ਹੈ, ਠੀਕ ਹੈ ਜੀ, ਇਹਦੇ ਚ ਚਾਹ ਹੈ। ਇੱਥੇ ਆਪਣੀ ਆਹ ਭੇਲਪੁਰੀ ਆ ਗਈ ਤੇ ਪਾਣੀ ਦੀ ਲੋੜ ਪਈ ਤਾਂ ਆਪਾਂ ਐਂ ਕਰਕੇ ਇਹਦਾ ਬਰਫ਼ ਦਾ ਫੱਕਾ ਮਾਰ ਲੈਣਾ ਹੈਗਾ। ਤੇ ਸਾਥੀਓ, ਆਹ ਲਓ, ਆਹ ਆਪਾਂ ਨਿੰਬੂ ਨਿਚੋੜਤਾ ਇਹਦੇ ਤੇ, ਦੇਖ ਰਹੇ ਹੋ ਤੁਸੀਂ। ਹਿਮਾਚਲ ਜ਼ਰੂਰ ਸਾਰਿਆਂ ਨੂੰ ਘੁੰਮਣ ਆਉਣਾ ਚਾਹੀਦਾ ਹੈਗਾ। ਹਿਮਾਚਲ ਦਾ ਖਾਸ ਤੌਰ ਤੇ ਇਹ ਲਾਹੌਲ ਤੇ ਸਪੀਤੀ ਅ, ਇਲਾਕਾ ਹੈ, ਲਾਹੌਲ ਸਪੀਤੀ ਡਿਸਟ੍ਰਿਕਟ ਹੈ ਇਹ। ਰੋਹਤਾਂਗ ਅ, ਵਾਲੇ ਪਾਸੇ ਸਪੀਤੀ ਡਿਸਟ੍ਰਿਕਟ ਜਿਹੜਾ ਹੈ ਉਹ ਆ ਜਾਂਦਾ ਹੈਗਾ ਤੇ ਉਧਰਲੇ ਪਾਸੇ ਜਦੋਂ ਅਸੀਂ ਇੱਧਰ ਅ, ਆ ਜਾਂਦੇ ਆ ਸਿਸੂ ਵੈਲੀ ਵਾਲੇ ਪਾਸੇ, ਇਹ ਲਾਹੌਲ ਦੇ ਵਿੱਚ ਆ ਜਾਂਦਾ ਹੈ। ਲਾਹੌਲ ਤੇ ਸਪੀਤੀ ਜਿਹੜਾ ਹੈ ਇਲਾਕਾ ਹਿਮਾਚਲ ਦਾ। ਬਹੁਤ ਅੱਛਾ ਵਿਊ ਹੈ, ਤੁਸੀਂ ਦੇਖ ਰਹੇ ਹੋ। ਤੇ ਹੁਣ ਸਾਡਾ ਬਹੁਤ ਅੱਛੇ ਵਿਊ ਦੇ ਨਾਲ ਨਾਲ ਸਾਡੀ ਬਹੁਤ ਅੱਛੀ ਭੇਲਪੁਰੀ ਵੀ ਪ੍ਰਿਪੇਅਰ ਹੋ ਚੁੱਕੀ ਹੈ। ਭੇਲਪੁਰੀ ਜਿਹੜੀ ਹੈ ਉਹ ਅਸੀਂ ਤੁਹਾਨੂੰ ਖਾ ਕੇ ਵਿਖਾਉਂਦੇ ਹਾਂ, ਚੱਖ ਕੇ ਵਿਖਾਉਂਦੇ ਹਾਂ। ਚੱਖਣੇ ਮੱਖਣੇ ਥੋੜੇ ਜਿਹੇ ਕਰ ਲਈਏ। ਲਾਜਵਾਬ। ਆਪ ਮਰੇ ਬਿਨਾ ਸੁਰਗ ਹੈ ਨਹੀਂ, ਤੇ ਮਰ ਕੇ ਜਿਹੜਾ ਸੁਰਗ ਪਾਇਆ ਜਾਂਦਾ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈ। ਆਪ ਬਣਾਇਆ ਤੇ ਆਪ ਹੀ ਖਾਵਾਂਗੇ ਜਚਾ ਕੇ। ਤਾਂ ਤੁਸੀਂ ਵੀ ਘੁੰਮਣ ਜ਼ਰੂਰ ਆਓ। ਜ਼ਿੰਦਗੀ ਦੇ ਵਿੱਚ ਕਹਿੰਦੇ ਆ ਵੀ ਘੁੰਮਣ ਫਿਰਨ- ਫਿਰਨਾ ਮਨ ਕਾ ਚਾਓ। ਆ ਕੇ ਘੁੰਮ ਕੇ ਫਿਰ ਕੇ ਦੇਖ ਕੇ ਬਹੁਤ ਕੁਝ ਪਤਾ ਚੱਲਦਾ ਸਾਥੀਓ। ਸਮਾਂ ਜ਼ਰੂਰ ਕੱਢੋ, ਛੁੱਟੀਆਂ ਜਿਹੜੀਆਂ ਲੈ ਕੇ ਬਣਾ ਕੇ, ਕੰਮਾਂ ਕਾਜਾਂ ਤੋਂ ਵਿਹਲੇ ਹੋ ਕੇ ਜ਼ਰੂਰ ਪਹੁੰਚੋ।
ਸਾਡੇ ਨਾਲ ਜੋ ਸਾਥੀ ਗਏ ਸੀ ਉਹ ਅਸਾਮ ਦੇ ਸੀਗੇ ਕੁਝ ਨੌਜਵਾਨ, ਤੇ ਕੁਝ ਸਾਡੇ ਨਾਲ ਹੀ ਆਪਦੇ ਹੀ ਆਕਾਸ਼ਵਾਣੀ ਦੇ ਤੇ ਹੋਰ ਸਾਰੇ ਕੁਝ ਇੰਜੀਨੀਅਰ ਸੀਗੇ। ਅਸੀਂ ਨਹੀਂ ਸੀ ਥੱਕੇ, ਪਰ ਉਹ ਅਸਾਮ ਵਾਲੇ ਸਾਥੀ ਥੱਕ ਗਏ ਸੀ। ਉਹ ਕਹਿੰਦੇ ਵੀ ਅਸੀਂ ਸੋਲਾਂਗ ਵੈਲੀ 'ਚ ਉਤਰਨਾ ਨਹੀਂ, ਕਿਉਂਕਿ ਉਸ ਤੋਂ ਵਧੀਆ ਸੀਸੂ ਵੈਲੀ ਜਿਹੜੀ ਹੈ, ਅਸੀਂ ਚੰਗੀ ਬਰਫ਼ ਤੇ ਚੰਗਾ ਉਹਦੇ ਵਿੱਚ ਖੇਡ ਖੂਡ ਲਏ ਅਸੀਂ, ਤੇ ਅਸੀਂ ਸੋਲਾਂਗ ਵੈਲੀ ਉਤਰਾਂਗੇ ਨਹੀਂ। ਉਹਨਾਂ ਨੇ ਡਿਸੀਜਨ ਲਿਆ ਕਿ ਉਹ ਗੱਡੀ 'ਚ ਬੈਠ ਕੇ ਹੀ ਸਾਡਾ ਇੰਤਜ਼ਾਰ ਕਰਨਗੇ, ਪਰ ਅਸੀਂ ਕਿੱਥੇ ਟਲਦੇ ਸੀ। ਬਰਫ਼ ਮਸੀਂ ਮਸੀਂ ਸਾਨੂੰ ਦੇਖਣ ਨੂੰ ਮਿਲੀ ਤੇ ਫਿਰ ਅਸੀਂ ਸੋਲਾਂਗ ਵੈਲੀ ਦੇ ਵਿੱਚ ਥਾਂ ਜੀ ਲੱਭ ਕੇ ਟੈਕਸੀ ਵਾਲੇ ਨੇ ਜਦੋਂ ਟੈਕਸੀ ਪਾਰਕ ਕਰਤੀ, ਅਸੀਂ ਹੋ ਲਏ ਫੇਰ ਬਰਫ਼ ਵੱਲ। ਉੱਥੇ ਵੀ ਸਾਨੂੰ ਇਉਂ ਸੀ ਵੀ ਫੇਰ ਖੇਡਾਂਗੇ, ਫੇਰ ਮੱਲਾਂਗੇ, ਫਿਰ ਇਸ ਕੁਦਰਤੀ ਇਨਵਾਇਰਮੈਂਟ ਦੇ ਵਿੱਚ ਬਰਫ਼, ਪਾਣੀ, ਕੁਦਰਤੀ ਹਵਾ, ਠੰਡ ਦਾ ਆਨੰਦ ਮਾਣਾਂਗੇ, ਕਿਉਂਕਿ ਅਸੀਂ ਮੁੜ ਕੇ ਪੰਜਾਬ ਦੇ ਵਿੱਚ ਜਾਣਾ, ਜਿੱਥੇ ਟੈਂਪਰੇਚਰ ਫਿਰ ਗਾਹਾਂ ਜੂਨ ਜੁਲਾਈ ਦੇ ਵਿੱਚ ਨਾ ਉਹ ਅਠਤਾਲੀ ਉਣੰਜਾ ਤੱਕ ਵੀ ਪਹੁੰਚ ਜਾਂਦਾ। ਸੋ ਸਾਡੀ ਕੋਸ਼ਿਸ਼ ਸੀ ਕਿ ਸਾਰੀ ਠੰਡ ਆਪਣੇ ਸਰੀਰ 'ਚ ਵਾੜ ਕੇ ਹੱਡਾਂ 'ਚ ਠੰਡ ਜਮਾ ਕੇ ਲਿਆਈ ਜਾਵੇ, ਜੋ ਪੰਜਾਬ ਆ ਕੇ ਹੌਲੀ ਹੌਲੀ ਖੁਰੇ। ਬਰਫ਼ ਦਾ ਜੋ ਨਜ਼ਾਰਾ ਸੀ ਉਹ ਅੱਖਾਂ ਚੁੰਧਿਆ ਰਿਹਾ ਸੀ। ਉੱਥੇ ਲਗਭਗ ਸਾਰਿਆਂ ਨੇ ਹੀ ਅੱਖਾਂ ਦੇ ਉੱਤੇ ਕਾਲੇ ਚਸ਼ਮੇ ਲਾਏ ਹੋਏ ਸੀ। ਜੋ ਸਥਾਨਕ ਲੋਕ ਸੀ ਉੱਥੋਂ ਦੇ, ਉਹ ਕਹਿੰਦੇ ਸੀ ਕਿ ਬਰਫ਼ ਦਾ ਤੇ ਧੁੱਪ ਦਾ, ਜਦੋਂ ਬਰਫ਼ ਦੇ ਵਿੱਚ ਧੁੱਪ ਪੈਂਦੀ ਹੈ ਤੇ ਸਕਿਨ ਦੇ ਉੱਤੇ ਬਹੁਤ ਅਸਰ ਹੁੰਦਾ ਹੈ, ਅੱਖਾਂ ਦੇ ਉੱਤੇ, ਅੱਖਾਂ ਦੇ ਆਲੇ ਦੁਆਲੇ। ਸੋ ਜ਼ਰੂਰੀ ਸੀਗਾ ਕਿ ਉਹਨਾਂ ਨੇ ਚਸ਼ਮੇ ਜਿਹੜੇ ਉਹ ਲਗਾਏ। ਅਸੀਂ ਵੀ ਉਹ ਚਸ਼ਮੇ ਜਿਹੜੇ ਹੈ ਲਾਏ ਹੋਏ ਸੀ, ਪਰ ਫਿਰ ਵੀ ਜਦੋਂ ਤਿੱਖੀ ਧੁੱਪ ਬਰਫ਼ ਦੇ ਉੱਤੇ ਪੈ ਰਹੀ ਸੀ ਤਾਂ ਸਾਰੇ ਪਾਸੇ ਚਿੱਟਾ ਦਿਨ ਚੜ੍ਹਿਆ ਹੋਇਆ ਸੀਗਾ ਤੇ ਰੌਸ਼ਨੀ ਜਿਹੜੀ ਸੀ ਉਹ ਇਸ ਕਦਰ ਅੱਖਾਂ ਚੁੰਧਿਆ ਰਹੀ ਸੀ ਵੀ ਸਾਨੂੰ ਤੇ ਬਾਕੀ ਸਾਰੇ ਉੱਥੇ ਜੋ ਫਿਰ ਰਹੇ ਸੀ ਸੈਲਾਨੀ, ਉਹਨਾਂ ਸਾਰਿਆਂ ਨੂੰ ਅੱਖਾਂ ਦੇ ਉੱਤੇ ਚਸ਼ਮੇ ਫਿਰ ਚੜ੍ਹਾਉਣੇ ਹੀ ਪਏ। ਤੇ ਹੁਣ ਫਿਰ ਅਸੀਂ ਆ ਗਏ ਸੋਲਾਂਗ ਵੈਲੀ। ਆਲੇ ਦੁਆਲੇ ਬਰਫ਼ ਦੇ ਵੱਡੇ ਗਲੇਸ਼ੀਅਰ ਜਿਹੜੇ ਜੰਮੇ ਹੋਏ ਸੀ, ਉਹਨਾਂ ਦੇ ਵਿੱਚ ਦੀ ਲੰਘਦੇ ਹੋਏ ਅਸੀਂ ਸੋਲਾਂਗ ਵੈਲੀ ਗਏ, ਜਿੱਥੇ ਕਿ ਹਰ ਇੱਕ ਤਰ੍ਹਾਂ ਦੀ ਐਡਵੈਂਚਰ ਐਕਟੀਵਿਟੀ ਸੀਗੀ। ਬਰਫ਼ ਨੂੰ ਫੇਰ ਸਾਡੀ ਕੋਸ਼ਿਸ਼ ਸੀ ਛੂਹ ਕੇ ਵੇਖੀਏ, ਪਰ ਬਰਫ਼ ਜੇ ਤੁਸੀਂ ਜਾਂਦੇ ਹੋ ਬਰਫ਼ ਦੇ ਵਿੱਚ ਤਾਂ ਗਲਵਜ਼ ਆਪਣੇ ਜ਼ਰੂਰ ਲੈ ਕੇ ਜਾਇਓ, ਕਿਉਂਕਿ ਬਰਫ਼ ਦੇ ਵਿੱਚ ਖੇਡਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉਸੇ ਲਈ ਅਸੀਂ ਜਾਂਦੇ ਹਾਂ ਤੇ ਬਿਨਾਂ ਗਲਵਜ਼ ਤੋਂ ਬਰਫ਼ 'ਚ ਤੁਸੀਂ ਖੇਡ ਨਹੀਂ ਸਕਦੇ, ਤੁਹਾਡੇ ਹੱਥ ਠਰਨਗੇ। ਸੋ ਜੇਕਰ ਤੁਸੀਂ ਜਾਣਾ ਹੈ, ਉੱਥੋਂ ਗੋਲੇ ਇੱਕ ਦੂਜੇ ਦੇ ਬਣਾ ਬਣਾ ਚੁੱਕ ਚੁੱਕ ਮਾਰਨੇ ਆ, ਸਨੋਮੈਨ ਬਣਾਉਣਾ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਬਰਫ਼ ਦੇ ਉੱਤੇ ਜਾਣ ਲੱਗਿਆਂ ਕਾਲੇ ਚਸ਼ਮੇ ਆਪਣੇ ਜ਼ਰੂਰ ਲੈ ਜਾਓ।
ਸਾਥੀਓ, ਸਪੀਤੀ ਵੈਲੀ 'ਚ ਅਸੀਂ ਮੌਜੂਦ ਹਾਂ ਇਸ ਵੇਲੇ, ਦੇਖ ਰਹੇ ਹੋ। ਸਭ ਤੋਂ ਪਹਿਲਾਂ ਅਸੀਂ ਵੈਲੀ ਨੂੰ ਐਸਟੈਬਲਿਸ਼ ਕਰ ਦਈਏ। ਨਜ਼ਾਰਾ ਤੁਸੀਂ ਦੇਖ ਲਓ ਇੱਥੇ ਸਾਰੇ ਦਾ ਸਾਰਾ ਇਹ ਨਜ਼ਾਰਾ ਲਾਹੌਲ ਸਪੀਤੀ ਹਿਮਾਚਲ ਦੇ ਇਹ ਦੋ ਬਿਲਕੁਲ ਤਾਹਾਂ ਵਾਲੇ ਜਿਹੜੇ ਹੈ ਸੁਣੇ ਜਾਂਦੇ ਆ ਡਿਸਟ੍ਰਿਕਟ। ਬੱਚੇ ਖੁਦ ਇਸ ਨੂੰ ਚਲਾ ਰਹੇ ਹੈ। ਹਰ ਇੱਕ ਤਰ੍ਹਾਂ ਦੀ ਐਡਵੈਂਚਰ ਐਕਟੀਵਿਟੀ ਇੱਥੇ ਮੌਜੂਦ ਹੈ। ਬਰਫ਼ ਗਾਹ ਛੱਡੀ ਹੈ। ਬਰਫ਼ ਇੱਥੇ ਸਖਤ ਜੰਮੀ ਹੋਈ ਹੈ, ਤੁਸੀਂ ਪਾਣੀ ਦੇਖ ਸਕਦੇ ਹੋ ਇੱਥੇ ਜੰਮੇ ਹੋਏ ਪਾਣੀ ਦੇ ਉੱਤੇ ਜਿਹੜੀ ਬਰਫ਼ ਦੇ ਰੂਪ ਦੇ ਵਿੱਚ ਅਸੀਂ ਇਹ ਐਕਟੀਵਿਟੀਜ਼ ਇੱਥੇ ਕਰ ਰਹੇ ਹਾਂ। ਸਾਥੀ ਜਿਹੜੇ ਨੇ ਬਹੁਤ ਖੁਸ਼ ਨੇ ਇੱਥੇ ਇਹ ਸਾਰੀਆਂ ਐਡਵੈਂਚਰ ਐਕਟੀਵਿਟੀਜ਼ ਕਰਕੇ।
ਅਟਲ ਟਨਲ ਰੋਹਤਾਂਗ ਜਿਹੜੀ ਹੈ, ਉਹ ਵੀ ਇੱਥੇ ਆ ਦੇਖੋ ਤੁਹਾਨੂੰ ਦਿਖਾਈ ਦੇ ਰਹੀ ਹੈ। ਸੈਨਾ ਵੱਲੋਂ ਹੱਥ 'ਚ ਲੈ ਕੇ ਬਣਾਇਆ ਗਿਆ ਇਹ ਪ੍ਰੋਜੈਕਟ, ਜਿਹੜਾ ਕਿ ਇਸ ਇਲਾਕੇ ਨੂੰ, ਸਪੀਤੀ ਨੂੰ, ਲਾਹੌਲ ਸਪੀਤੀ ਨੂੰ ਮਨਾਲੀ ਦੇ ਨਾਲ ਜੋੜਦਾ ਸੀਗਾ ਪਹਿਲਾਂ, ਕਿਉਂਕਿ ਜੇਕਰ ਤੁਸੀਂ ਇਸ ਇਲਾਕੇ 'ਚ ਆਉਣਾ ਹੈ, ਇਸ ਟਨਲ ਦੇ ਇਧਰਲੇ ਪਾਰ ਤੁਸੀਂ ਮਨਾਲੀ ਤੋਂ ਜਦੋਂ ਆਉਣਾ ਹੈ ਤਾਂ ਤੁਹਾਨੂੰ ਵਲ ਕੇ ਆਉਣਾ ਪੈਂਦਾ ਸੀ, ਰੋਹਤਾਂਗ ਦੇ ਜ਼ਰੀਏ ਆਉਣਾ ਪੈਂਦਾ ਸੀ, ਰੋਹਤਾਂਗ ਹੋ ਕੇ, ਤੇ ਇਹ ਜੋ ਦੂਰੀ ਸੀ ਉਹ ਨੱਬੇ ਕਿਲੋਮੀਟਰ ਦੀ ਪੈ ਜਾਂਦੀ ਸੀ। ਪਰ ਹੁਣ ਚਾਲੀ ਕਿਲੋਮੀਟਰ ਦੀ ਹੀ ਦੂਰੀ ਬਣਦੀ ਹੈ ਇਹ ਇਸ ਅਟਲ ਟਨਲ ਦੇ ਬਣਨ ਕਰਕੇ। ਬਹੁਤ ਅੱਛੇ ਵਿਊਜ਼ ਨੇ ਇੱਥੇ। ਜ਼ਿਪ ਲਾਈਨਿੰਗ ਕਰਦੇ ਜਿਹੜੇ ਹੈ ਉਹ ਸਾਥੀ ਨਜ਼ਰ ਆ ਰਹੇ ਨੇ। ਇਹ ਇੱਥੋਂ ਇਹ ਦਰਿਆ ਦੇ ਉੱਤੋਂ ਦੀ ਜਾਣਗੇ। ਦਰਿਆ ਜਿਹੜਾ ਹੈ ਇਹ ਬਹੁਤ ਅੱਛਾ ਦਰਿਆ। ਤੇ ਸਾਥੀਓ, ਅਜਿਹੀ ਜਗ੍ਹਾ ਦੇ ਉੱਤੇ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਪਲਾਨ ਬਣਾ ਕੇ ਆ ਸਕਦੇ ਹੋ, ਫੈਮਿਲੀ ਮੈਂਬਰਸ ਨੂੰ ਲਿਆ ਸਕਦੇ ਹੋ। ਸੋ ਹੁਣ ਪੰਜਾਬ 'ਚ ਵੀ ਤੇ ਦਿੱਲੀ ਵਾਲੇ ਪਾਸੇ ਵੀ ਜਦੋਂ ਛੁੱਟੀਆਂ ਹੋ ਜਾਣਗੀਆਂ, ਇੱਥੇ ਵੱਡੀ ਮਾਤਰਾ ਦੇ ਵਿੱਚ ਲੋਕ ਵਹੀਰਾਂ ਘੱਤਣਗੇ, ਬੜੇ ਮਜ਼ੇ ਜਿਹੜੇ ਕਰਨੇ ਆ ਇਹ। ਤੇ ਜੇ ਤੁਸੀਂ ਪਹਿਲਾਂ ਆ ਸਕਦੇ ਹੋ ਤਾਂ ਕਾਫੀ ਤਾਦਾਦ ਦੇ ਵਿੱਚ ਬਰਫ਼ ਤੁਹਾਨੂੰ ਮਿਲ ਜਾਏਗੀ। ਇਸ ਤਰ੍ਹਾਂ ਚਿੱਟੀ ਚਾਦਰ ਜਿਹੜੀ ਹੈ ਬਰਫ਼ ਦੀ ਇਹਨਾਂ ਚੋਟੀਆਂ ਨੇ ਜਿਹੜੀ ਲੈ ਰੱਖੀ ਹੈ, ਤੁਹਾਨੂੰ ਹੁਣੇ ਦਿਖਾਈ ਦੇ ਸਕਦੀ ਹੈ। ਜੇ ਥੋੜਾ ਸਮਾਂ ਰੁਕ ਕੇ ਆਓਗੇ ਤਾਂ ਬਰਫ਼ ਬਰਫ਼ ਜਿਹੜੀ ਹੈ ਉਹ, ਇਹ ਗੱਲ ਸੰਭਵ ਹੈ ਕਿ ਵੀ ਇਸ ਨੇ ਤਾਂ ਬਰਫ਼ ਨੇ ਤਾਂ ਮੈਲਟ ਹੋਣਾ ਹੀ ਹੋਣਾ ਹੈਗਾ। ਸਾਡੇ ਦਰਿਆਵਾਂ ਨੂੰ, ਪੰਜਾਬ ਦੇ ਦਰਿਆਵਾਂ ਨੂੰ ਪਾਣੀ ਜਿਹੜਾ ਹੈ ਇਸੇ ਬਰਫ਼ ਨੇ ਹੀ ਮੁਹੱਈਆ ਕਰਾਉਣਾ ਹੈ। ਦੇਖ ਲਓ ਜੀ।
ਅਜਿਹੀਆਂ ਬਿਹਤਰੀਨ ਵੀਡੀਓਜ਼ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜ਼ਰੂਰੀ ਹੈ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ Sabhrang ਅਤੇ ਲਾਈਕ ਅਤੇ ਸ਼ੇਅਰ ਵੀ ਕਰ ਦਿਓ।